ਵੀਰ ਜੀ ਹੁਣੀ ਨਾ ਲੰਗਰ ਵਿੱਚ ਸੇਵਾ ਕਰਦੇ ਹੁੰਦੇ ਆ, ਵੀਰ ਨੂੰ ਪੁੱਛਦੇ ਆ। ਵੀਰ, ਇੰਨੇ ਪ੍ਰਬੰਧ ਕਿੱਦਾਂ ਮਤਲਬ ਤੁਸੀਂ ਕਰਦੇ ਆ, ਸ਼ੁਰੂਆਤ ਕਿੱਦਾਂ ਕੀਤੀ ਸੀ ਇੱਧਰ ਲੰਗਰ ਲਾਉਣ ਦੀ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪਹਿਲਾਂ ਆਪਾਂ ਨਾ ਇਦਾਂ ਅੰਦਰ ਲੰਗਰ 'ਚ ਸੇਵਾ ਕਰਦੇ ਹੁੰਦੇ ਸੀਗੇ ਤੇ ਇੱਕ ਦਿਨ ਅੰਦਰ ਬਹੁਤ ਜ਼ਿਆਦਾ ਰਸ਼ ਸੀਗਾ ਤੇ ਸੇਵਾ ਮਿਲੀ ਨਹੀਂ, ਤੇ ਆਪਾਂ ਬਾਹਰ ਆ ਕੇ ਇਦਾਂ ਗਰਮੀਆਂ ਦੇ ਦਿਨ ਸੀਗੇ, ਦੋ ਸਾਲ ਪਹਿਲਾਂ ਦੀ ਗੱਲ ਆ, ਤੇ ਆਪਾਂ ਬਾਹਰ ਛਬੀਲ 'ਚ ਸੇਵਾ ਕਰਨ ਲੱਗ ਗਏ। ਉਹ ਫਿਰ ਛਬੀਲ ਵਾਲਿਆਂ ਨਾਲ ਇਦਾਂ ਸੰਪਰਕ ਹੋ ਗਿਆ, ਉਹ ਹਰ ਹਫ਼ਤੇ ਆਉਂਦੇ ਸੀਗੇ ਵੱਲੇ ਤੋਂ, ਤੇ ਫਿਰ ਅਸੀਂ ਉਹਨਾਂ ਦੀ ਛਬੀਲ 'ਚ ਇਦਾਂ ਨਾਲ ਸੇਵਾ ਕਰੀਦੀ ਸੀ, ਕਦੇ ਬਰਤਨਾਂ ਦੀ, ਕਦੇ ਛਬੀਲ ਆਪਾਂ ਵਰਤਾਉਂਦੇ ਹੁੰਦੇ ਸੀਗੇ। ਫਿਰ ਉੱਥੇ ਇੱਕ ਅੰਕਲ ਆਉਂਦੇ ਹੁੰਦੇ ਸੀਗੇ ਵੱਲੇ ਦੇ, ਉਹਨਾਂ ਨੇ ਫਿਰ ਕਿਹਾ ਵੀ ਸਿਆਲ 'ਚੋਂ ਲੰਗਰ ਨਹੀਂ ਸੀ ਲਾਉਂਦੇ ਹੁੰਦੇ ਛਬੀਲ ਵਾਲੇ, ਤੇ ਅਸੀਂ ਕਿਹਾ ਵੀ ਅਸੀਂ ਸਿਆਲ 'ਚ ਕਿੱਥੇ ਸੇਵਾ ਕਰਾਂਗੇ। ਫਿਰ ਇੱਕ ਦੋ ਵਾਰੀ, ਇੱਕ ਦੋ ਹਫ਼ਤੇ ਆਪਾਂ ਇੱਦਾਂ ਮਤਲਬ ਕਦੀ ਕਿਸੇ ਲੰਗਰ 'ਚ ਚਾਹ ਦੀ ਸੇਵਾ ਕੀਤੀ, ਕਦੇ ਕਿਸੇ 'ਤੇ। ਫਿਰ ਅੰਕਲ ਸੀਗੇ ਇੱਕ ਆਉਂਦੇ ਵੱਲੇ ਤੋਂ, ਤੇ ਉਹਨਾਂ ਨੇ ਫਿਰ ਕਿਹਾ ਵੀ ਤੁਸੀਂ ਚਾਹ ਦਾ ਲੰਗਰ ਦਾ ਜ਼ਿੰਮੇਵਾਰੀ ਚੁੱਕ ਲਓ ਤੇ ਅਸੀਂ ਤੁਹਾਨੂੰ ਟੇਬਲ ਖਰੀਦ ਦਿੰਦੇ ਹਾਂ, ਬਰਤਨ ਜਿੰਨੇ ਚਾਹੀਦੇ ਆ। ਉਹਨਾਂ ਨੇ ਲੋੜੀਂਦਾ ਬਰਤਨ ਜਿਹੜੇ ਚਾਹੀਦੇ ਸੀਗੇ ਉਹ ਉਹਨਾਂ ਨੇ ਖਰੀਦ ਕੇ ਦੇ ਦਿੱਤੇ। ਤੇ ਫਿਰ ਆਪਾਂ ਵੀਰੇ ਸਵੇਰੇ ਸਾਢੇ ਛੇ ਬਟਾਲੇ ਤੋਂ ਅੱਗੇ ਸਾਡਾ ਪਿੰਡ ਆ, ਉੱਥੋਂ ਹੀ ਤੁਰਦੇ ਸੀਗੇ ਮੋਟਰਸਾਈਕਲ 'ਤੇ, ਪਰ ਹੁਣ ਚਲੋ ਪਰਮਾਤਮਾ ਦੀ ਮਿਹਰ ਨਾਲ ਆਪਾਂ ਗੱਡੀ 'ਤੇ ਆਉਣ ਲੱਗ ਗਏ ਆ। ਪਹਿਲਾਂ ਆਪਾਂ ਦੋ ਜਣੇ ਪਿੰਡੋਂ ਆਉਂਦੇ ਨੇਗੇ, ਬਾਕੀ ਇੱਦਾਂ ਸੰਗਤ ਨਾਲ ਰਲ ਜਾਂਦੀ ਹੁੰਦੀ ਸੀਗੀ ਇੱਥੋਂ ਵੀਰ। ਤੇ ਹੁਣ ਜਿਵੇਂ ਅਸੀਂ ਅਠਾਰਾਂ ਕੁ ਮੁੰਡੇ ਪਿੰਡ ਦੇ ਆ, ਜਿਹੜੇ ਆਪਾਂ ਚਾਰ ਪੰਜ ਗੱਡੀ 'ਤੇ ਆਏ ਨੇ ਆ, ਬਾਕੀ ਜਿਹੜੇ ਮਗਰ ਬੱਸ 'ਤੇ ਆ ਜਾਂਦੇ ਆ। ਫਿਰ ਅਸੀਂ ਹੁਣ ਸਾਰੇ ਰਲ ਮਿਲ ਕੇ ਜਿਵੇਂ ਸਾਢੇ ਚਾਰ ਵਜੇ ਤੱਕ ਲੰਗਰ ਚਲਾਈਦਾ ਆ, ਤਾਂ ਉਹ ਜਿਹੜੇ ਵੱਲੇ ਵਾਲੇ ਅੰਕਲ ਉਹ ਵੀ ਆਉਂਦੇ ਆ ਦੁਪਹਿਰ ਨੂੰ, ਉਹ ਸੰਗਤ ਦੇ ਲਈ ਪ੍ਰਸ਼ਾਦਾ ਜਾਂ ਚੌਲ ਇੱਦਾਂ ਬਣਾ ਕੇ, ਦਹੀਂ ਚੌਲ ਬਣਾ ਕੇ ਲਿਆਉਂਦੇ ਆ। ਤੇ ਇੱਦਾਂ ਹੀ ਬੀਬੀਆਂ ਜਿਵੇਂ ਆਉਂਦੀਆਂ ਸੇਵਾ 'ਤੇ, ਕਈ ਜਿਵੇਂ ਹੁਣ ਹਰ ਹਫ਼ਤੇ ਬੀਬੀਆਂ ਆਉਣ ਵਾਲੀਆਂ, ਉਹ ਵੀ ਸੇਵਾ ਕਰਦੀਆਂ ਆ। ਇੱਦਾਂ ਬਾਬਾ ਜੀ ਦੀ ਮਿਹਰ ਦੇ ਨਾਲ ਹੀ ਆ ਸਾਰਾ ਕੁਝ ਚੱਲੀ ਜਾਂਦੇ ਆ, ਉਹਨਾਂ ਦੀ ਸੇਵਾ, ਉਹਨਾਂ ਦੀ ਕਿਰਪਾ ਦੇ ਸਦਕਾ ਹੀ ਆਪਾਂ।
ਮਤਲਬ ਅੰਦਰ ਰਸ਼ ਜ਼ਿਆਦਾ ਸੀਗਾ, ਤੁਸੀਂ ਬਾਹਰ ਛਬੀਲ ਤੇ ਸੇਵਾ ਕਰਨ ਗਏ, ਉਸ ਤੋਂ ਬਾਅਦ ਨਿਗਾਹ ਸਵੱਲੀ ਹੋਈ ਬਾਬਾ ਜੀ ਦੀ।
ਬਿਲਕੁਲ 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 ਜੀ, ਹੁਣ ਆਪਾਂ ਨੂੰ ਬਿਲਕੁਲ ਮਾਲਕ ਦੇ, ਬਿਲਕੁਲ ਜੀ, ਆਪਾਂ ਬਹੁਤ ਕੁਝ ਪਾਇਆ। ਜਦ ਵੀ ਕਦੇ ਕੋਈ ਪ੍ਰੋਬਲਮ ਆਉਂਦੀ ਆ ਤਾਂ ਬਾਬਾ ਦੀਪ ਸਿੰਘ ਅੱਗੇ ਅਰਦਾਸ ਕਰੀਦੀ ਆ। ਤਾਂ ਹੁਣ ਆਪਾਂ ਨੂੰ ਦੋ ਸਾਲ ਅਪਰੋਕਸੀਮੇਟਲੀ ਲਗਾਤਾਰ ਹੋ ਚੱਲੇ ਆ, ਆਪਾਂ ਮੇਰੇ ਹਲੇ ਤੱਕ ਦੋ ਕਿ ਤਿੰਨ ਐਤਵਾਰ ਭੱਜੇ ਆ। ਹੁਣ ਆਪਾਂ ਪੱਕਾ ਘਰਦਿਆਂ ਨੂੰ ਕਹਿ ਤਾ ਵੀ ਕੋਈ ਪ੍ਰੋਗਰਾਮ ਹੋਏ, ਰਿਸ਼ਤੇਦਾਰਾਂ ਨੂੰ ਕਹਿ ਤਾ ਵੀ ਜੇ ਐਤਵਾਰ ਰੱਖਣਾ ਆ ਤਾਂ ਆਪਾਂ ਨਹੀਂ ਆਉਣਾ ਹੈਗਾ। ਜੇ ਤੁਸੀਂ ਕੋਈ ਗੁੱਸਾ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ, ਪਰ ਆਪਾਂ ਸ਼ਹੀਦਾਂ ਸਾਹਿਬ ਜਾਣਾ ਆ ਜਿਹੜਾ, ਉਹ ਨਹੀਂ ਅਸੀਂ ਐਤਵਾਰ ਛੱਡ ਸਕਦੇ। ਭਾਵੇਂ ਕੋਈ ਵਿਆਹ ਹੋਏ, ਕੋਈ ਪ੍ਰੋਗਰਾਮ ਹੋਏ, ਜਾਂ ਕਿਤੇ ਸਿਹਤ ਵੀ ਕਿਤੇ ਮਾੜੀ ਮੋਟੀ ਢਿੱਲੀ ਹੋਏ, ਤਾਂ ਆਪਾਂ ਆਉਣਾ ਜ਼ਰੂਰ ਆ। ਸ਼ਾਮ ਤੱਕ ਆਪਾਂ ਚਾਰ ਸਾਢੇ ਚਾਰ ਵਜੇ ਤੱਕ ਸੇਵਾ ਜ਼ਰੂਰ ਕਰਨੀ ਆ। ਸੋ ਵੀ ਆਪਾਂ ਕਿਸੇ ਰਿਸ਼ਤੇਦਾਰ ਦੇ ਨਹੀਂ ਜਾਂਦੇ, ਜੇ ਕੋਈ ਆ ਵੀ ਜਾਂਦਾ ਉਹਨਾਂ ਨੂੰ ਕਹੀਦਾ ਵੀ ਬਾਕੀਆਂ ਜੀਆਂ ਨੂੰ ਮਿਲੋ ਘਰ, ਵੀ ਆਪਾਂ ਸੇਵਾ 'ਤੇ ਜਾਣਾ ਹੀ ਜਾਣਾ। ਹੁਣ ਆਪਾਂ ਜਿਵੇਂ ਸਤਾਰਾਂ ਅਠਾਰਾਂ ਮੁੰਡੇ ਸੀਗੇ ਪਿੰਡੋਂ, ਉਹਨਾਂ 'ਚੋਂ ਦੋ ਤਿੰਨ ਜਾਣੇ ਹੁਣ ਬਾਹਰ ਚਲ ਗਏ ਆ, ਤੇ ਬਾਕੀ ਜਿਹੜੇ ਵੀਰ ਆ ਉਹ ਆਉਂਦੇ ਆ, ਕੋਈ ਜਿਵੇਂ ਦਸ ਵਜੇ ਆ ਜਾਂਦਾ, ਕੋਈ ਨੌ ਵਜੇ ਆ ਜਾਂਦਾ, ਤੇ ਸਵੇਰੇ ਆ ਕੇ ਆਪਾਂ ਪਾਣੀ ਭਰ ਕੇ।
ਆ ਮੁੰਡੇ ਸਾਰੇ ਪਿੰਡ ਦੇ ਹੀ ਆ?
ਇਹ ਵੀਰੇ ਆਪਣੇ ਪਿੰਡ ਦੇ ਸੱਤ ਅੱਠ ਨੇ। ਆਹ ਵੀਰ ਹੁਣੀ ਲੁਧਿਆਣੇ ਤੋਂ, ਇਹ ਵੀ ਸਾਡੇ ਨਾਲ ਮਤਲਬ ਡੇਢ,
ਆ ਮਾੜਾ ਘੁਮਾ ਦੀ ਮਾੜਾ ਕੈਮਰਾ ਇੱਧਰ ਨੂੰ, ਸਾਰੇ ਵੀਰ ਦਿਖਾ ਦੇ ਸੇਵਾ ਕਰਦੇ।
ਇਹ ਵੀਰ ਲੁਧਿਆਣੇ ਤੋਂ ਆਉਂਦੇ ਆ।
ਆਹ ਵਾਲੇ ਭਾਜੀ, ਠੀਕ ਹੈ ਜੀ,
ਹਾਂਜੀ, ਇਹਨਾਂ ਦੇ ਨਾਲ ਇੱਕ ਇਹਨਾਂ ਦੇ ਹੋਰ ਵੀਰ, ਉਹ ਵੀ ਲੁਧਿਆਣੇ ਤੋਂ ਆਉਂਦੇ ਆ।
ਉਹ ਵੀ
ਇਹ ਪਿੰਡ ਤੋਂ ਹੀ ਨੇ, ਆਹ ਵੀ ਪਿੰਡ ਤੋਂ ਹੀ ਨੇ, ਆਹ ਵੀ ਪਿੰਡ ਤੋਂ ਹੀ ਨੇ, ਆਹ ਵੀ ਪਿੰਡ ਤੋਂ ਹੀ ਨੇ।
ਅੱਛਾ, ਤੇ ਇੱਧਰ?
ਠੀਕ ਆ ਜੀ। ਆਹ ਵੀ ਸਾਰੇ, ਆਹ ਵੀ ਵੀਰ ਪਿੰਡ ਤੋਂ, ਉਹ ਵੀ ਵੀਰ ਪਿੰਡ ਤੋਂ ਆ, ਆਹ ਵੀਰ ਵੀ ਪਿੰਡ ਤੋਂ ਆ।
ਅੱਛਾ ਜੀ, ਤੇ ਉਹ ਬੀਬੀਆਂ
ਠੀਕ ਆ ਜੀ। ਤੇ ਆਹ ਵੀਰ ਇਦਾਂ ਜਿਵੇਂ ਕਿਸੇ ਅਲੱਗ-ਅਲੱਗ ਪਿੰਡਾਂ ਤੋਂ ਬੀਬੀਆਂ ਆਉਂਦੀਆਂ, ਤੇ ਆਹ ਵੀਰ ਜੀ
ਬਈ ਜਿੱਦਾਂ ਤੁਹਾਡੇ ਪਿੰਡੋਂ ਜਦੋਂ ਬੀਬੀਆਂ ਨੇ ਵੀ ਆਉਣਾ ਹੋਵੇ, ਉਹ ਵੀ ਇੱਥੇ ਤੁਹਾਡੇ ਲੰਗਰ 'ਚ ਆਣ ਕੇ ਸੇਵਾ ਕਰ ਲੈਂਦੇ।
ਹਾਂ, ਉਹ ਵੀ ਇੱਥੇ ਇੱਥੇ ਆ ਕੇ ਉਹ ਵੀ ਸੇਵਾ ਕਰ ਲੈਂਦੇ ਆ। ਆਪਾਂ ਜਿੰਨੀਆਂ ਬੀਬੀਆਂ ਆਉਂਦੀਆਂ ਇਹਨਾਂ ਨੂੰ ਕਹੀਦਾ ਵਾਰੀ ਸਿਰ ਸਾਰਿਆਂ ਨੂੰ ਸੇਵਾ ਦਿਓ, ਕਿਉਂਕਿ ਸੇਵਾ ਦੇਣੀ ਵੀ ਇੱਕ ਸੇਵਾ ਆ, ਕਿਸੇ ਨੂੰ ਸੇਵਾ ਦੇਣੀ ਵੀ ਇੱਕ ਸੇਵਾ ਆ।
ਵਾਹਿਗੁਰੂ।
ਵੀ ਇਹ ਨਹੀਂ ਆ ਵੀ ਮੈਂ ਜੇ ਸੀਟ ਪੱਕੀ ਫਿਕਸ ਕਰ ਲਈਏ ਤੇ ਮੈਂ ਹੀ ਬਹਿਣਾ, ਨਹੀਂ ਜੀ। ਪਰਮਾਤਮਾ ਜਿਹੜਾ ਘਰੋਂ ਆਇਆ ਹੈਗਾ ਸੇਵਾ ਕਰਨ ਬਾਬੇ ਦੇ, ਸਾਰਿਆਂ ਨੂੰ ਸੇਵਾ ਦਿਓ, ਚਾਹੇ ਥੋੜ੍ਹੀ ਸੇਵਾ ਦਿਓ।
ਪੱਕੇ ਪੱਕਾ ਤੇ ਕਿਸੇ ਨੇ ਇਸ ਸੰਸਾਰ ਤੇ ਵੀ ਨਹੀਂ ਰਹਿਣਾ।
ਬਿਲਕੁਲ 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 ਬਾਬਾ ਜੀ, ਪੱਕਾ ਤਾਂ ਪਰਮਾਤਮਾ ਦਾ ਨਾਂ ਹੀ ਆ ਜਿਹੜਾ।
ਹਾਂ, ਪੱਕਾ ਤਾਂ ਉਹੀ ਆ ਮਹਾਰਾਜ ਕਹਿੰਦੇ।
ਬਿਲਕੁਲ ਜੀ, ਬਿਲਕੁਲ
ਬਾਕੀ ਆਪ- ਆਪਾਂ ਇਹ ਸੀਟਾਂ ਪੱਕੀਆਂ ਕਰਕੇ ਕੀ ਕਰਾਂਗੇ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਆਪਾਂ ਇਹੀ ਕਹਿੰਦੇ ਆ ਵੀ ਚਾਹੇ ਥੋੜੀ ਸੇਵਾ ਦੋ ਘੰਟੇ ਲਈ, ਘੰਟੇ ਲਈ, ਪੰਦਰਾਂ ਮਿੰਟ ਲਈ ਹਰ ਕਿਸੇ ਨੂੰ ਦਿਓ, ਤਾਂ ਕਿ ਮਤਲਬ ਸਾਰੇ ਜਿਹੜੇ ਸੇਵਾ ਰਲ ਮਿਲ ਕੇ ਜਿਵੇਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਰਲ ਮਿਲ ਕੇ। ਕੋਈ ਆਇਆ, ਉਹਦੀ ਰੂਹ ਰਾਜੀ ਹੋ ਕੇ ਜਾਵੇ। ਆਪਾਂ ਕਿਸੇ ਦੀ ਰੂਹ ਰਾਜੀ ਕਰਤੀ, ਉਹਦੇ ਵਿੱਚ ਵੀ ਸਾਡਾ ਭਲਾ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਚਲੋ ਮਹਾਰਾਜ ਚੜ੍ਹਦੀ ਕਲਾ।
ਤਾਂ ਅਸੀਂ ਇਹੀ ਕਹਿੰਦੇ ਆ, ਜਿੰਨੀਆਂ ਆਪਣੇ ਸੇਵਾਦਾਰ, ਜਿੰਨੀ ਵੀ ਸੰਗਤ ਆਉਂਦੀ ਆ, ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਤਾਂ ਹੀ ਕੋਈ ਆਉਂਦਾ। ਨਹੀਂ ਤੇ ਜੇ ਇੱਕ ਡਾਕਟਰ ਕੋਲ ਆਰਾਮ ਨਾ ਆਇਆ, ਆਪਾਂ ਦੂਜੀ ਵਾਰੀ ਉਹਦੇ ਕੋਲ ਜਾਂਦੇ ਹੀ ਨਹੀਂ।
ਫਿਰ ਆਪਾਂ ਡਾਕਟਰ ਬਦਲ ਯਾਰ, ਉਹਦੀ ਦਵਾਈ ਕੰਮ ਨਹੀਂ ਕਰਦੀ।
ਬਿਲਕੁਲ ਬਿਲਕੁਲ।
ਫੇਰ ਏਦਾਂ ਕਹਿੰਦੀ ਤਾਂ
ਪਰਮਾਤਮਾ, ਹਾਂ, ਪਰਮਾਤਮਾ ਦਾ ਨਾਮ ਜਿਹੜਾ ਉਹ ਸਥਿਰ ਆ, ਜਿਹੜਾ ਹਰ ਵੇਲੇ ਮਤਲਬ ਤੁਸੀਂ ਘਰੇ ਬਹਿ ਕੇ ਜਪਦੇ ਰਹੋ।
ਹਾਂ।
ਮੈਂ ਤਾਂ ਵੀ ਜਿੱਥੇ ਵੀ ਪ- ਜ- ਮੈਂ ਸਕੂਲ 'ਚ ਪੜ੍ਹਾਉਂਦਾ ਆ, ਉੱਥੇ ਵੀ ਮੈਂ ਆਪਣੀ ਕ- ਕੰਪਿਊਟਰ ਲੈਬ 'ਚ ਬਾਬਾ ਦੀਪ ਸਿੰਘ ਜੀ ਦੀ ਫੋਟੋ ਲਾਈ ਹੋਈ ਆ। ਸਵੇਰੇ ਉੱਠ ਜਾਈਦਾ ਜਦੋਂ, ਪਹਿਲਾਂ ਜਾ ਕੇ ਮੱਥਾ ਟੇਕੀਦਾ ਤੇ ਮਤਲਬ ਹਰ ਵੇਲੇ ਪਰਮਾਤਮਾ ਨੂੰ ਧਿਆਉਂਦੇ ਰਹੀਦਾ। ਘਰ ਵਿੱਚ ਵੀ ਹਾਲ 'ਚ ਫੋਟੋ ਲਾਈ ਆ ਵੀ ਜਿੱਥੇ ਵੜਦੇ ਆਉਂਦੇ ਆ, ਸਾਹਮਣੇ ਜ਼ਰੂਰ ਦਰਸ਼ਨ ਹੁੰਦੇ ਰਹਿਣ। ਤੋਂ ਮਤਲਬ ਬਾਬਾ ਜੀ ਦੀ ਇੰਨੀ ਕੁ ਮਿਹਰ ਆ।
ਇੱਕ ਕੋਈ ਹੈ ਨਾ ਅਹ ਜਿਹਦਾ ਅਹ ਕਮਾਈ ਵਾਲੀ ਰੂਹ ਸੀ, ਉਹਨਾਂ ਨੇ ਕਿਹਾ, ਕਹਿੰਦਾ ਜੇ ਹੋਰ ਨਹੀਂ ਕੁਝ ਕਰਨਾ ਹੁੰਦਾ ਨਾ, ਤੇ ਵਾਹਿਗੁਰੂ ਵਾਹਿਗੁਰੂ ਕਰਦੇ ਰਿਹਾ ਕਰੋ, ਉਹਦੇ ਵਿੱਚ ਹੀ ਸਾਰਾ ਕੁਝ ਆ ਜਾਂਦਾ।
ਹਾਂਜੀ। ਹਾਂਜੀ, ਬਿਲਕੁਲ ਜੀ, ਬਿਲਕੁਲ। ਤੋਂ ਜਿਵੇਂ ਵੀਰ ਜੀ ਆਪਾਂ ਵੇਖਦੇ ਰਹਿੰਦੇ ਆ ਸੋਸ਼ਲ ਮੀਡੀਆ ਤੇ ਵੀ ਕਿ ਬਾਬਾ ਜੀ ਦੀ ਮਹਿਮਾ ਅਪਰੰਪਾਰ ਆ, ਪਰਮਾਤਮਾ ਦਾ ਨਾਮ ਜਿਹੜਾ ਸਥਿਰ ਆ, ਠੀਕ ਆ ਨਾ?
ਹਾਂ, ਉਹਦੇ ਵਿੱਚ ਹੀ।
ਤੋਂ ਸਾਰੀਆਂ ਸੰਗਤਾਂ ਦੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ ਆ, ਤਾਂ ਤਾਂ ਹੀ ਆਪਾਂ ਇੰਨੀ ਸੰਗਤ ਦੇ ਇੰਨੀਆਂ ਰੂਹਾਂ ਦੇ ਦਰਸ਼ਨ ਕਰਦੇ ਆ ਇੱਥੇ। ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।